ਆ ਮੇਰੇ ਪਿੰਡ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਆ। ਮੇਰੇ ਸਾਰੇ ਭਰਾਵਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਦੇਖੋ, ਜਦੋਂ ਸਾਰੇ ਪਿੰਡ 'ਚੋਂ ਸਹਿਯੋਗ ਹੋਵੇ ਹੈ ਨਾ, ਫਿਰ ਆਪੇ ਜਿੱਤ ਹੋਣੀ ਆ। ਬਹੁਤ ਜ਼ਿਆਦਾ ਮਾਣ ਆ ਮੈਨੂੰ ਸਾਰੇ ਭਰਾਵਾਂ ਤੇ। ਮੇਰਾ ਇਹਦੇ ਵਿੱਚ ਆਪਦਾ ਕੋਈ ਸਹਿਯੋਗ ਨਹੀਂ, ਮੇਰੇ ਭਰਾਵਾਂ ਦਾ ਸਹਿਯੋਗ ਆ, ਸਾਰੇ ਪਿੰਡ ਦਾ ਸਹਿਯੋਗ ਆ।
ਹਾਂਜੀ।
Nirmal Singh dhilon ਹੈ। ਅੱਜ ਅਸੀਂ ਤਿੰਨ ਕੈਂਡੀਡੇਟ, ਆਹ ਪੰਜ ਕੈਂਡੀਡੇਟ ਸੀਗੇ ਜੀ, ਤਿੰਨ ਦੀ ਜਿੱਤ ਹੋਈ ਆ ਤੇ 516 ਵੋਟਾਂ ਪਈਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਨੂੰ 208 ਪਈਆਂ ਨੇਗੀਆਂ ਤੇ ਬਾਈ ਨੂੰ 138 ਤੇ ਇੱਧਰ 88 ਤੇ ਬਾਕੀ ਦੂਜਿਆਂ ਨੂੰ ਇੱਕ 70 ਪਈਆਂ ਨੇ, ਇੱਕ ਨੂੰ 7 ਆ। ਮੇਰੇ ਪਿੰਡ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਆ। ਮੇਰੇ ਸਾਰੇ ਭਰਾਵਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਦੇਖੋ, ਜਦੋਂ ਸਾਰੇ ਪਿੰਡ 'ਚੋਂ ਸਹਿਯੋਗ ਹੋਵੇ ਹੈ ਨਾ, ਫਿਰ ਆਪੇ ਜਿੱਤ ਹੋਣੀ ਆ। ਬਹੁਤ ਜ਼ਿਆਦਾ ਮਾਣ ਆ ਮੈਨੂੰ ਸਾਰੇ ਭਰਾਵਾਂ ਤੇ। ਮੇਰਾ ਇਹਦੇ ਵਿੱਚ ਆਪਦਾ ਕੋਈ ਸਹਿਯੋਗ ਨਹੀਂ, ਮੇਰੇ ਭਰਾਵਾਂ ਦਾ ਸਹਿਯੋਗ ਆ, ਸਾਰੇ ਪਿੰਡ ਦਾ ਸਹਿਯੋਗ ਆ। ਮੈਨੂੰ ਕਰਾਂਗੇ ਜੀ, ਡਟ ਕੇ ਹੱਲ ਕਰਾਂਗੇ। ਦੇਖੋ, ਮੇਰਾ ਆਪਦਾ ਕੋਈ ਵਿਚਾਰ ਨਹੀਂ ਸੀ, ਮੇਰੇ ਭਰਾਵਾਂ ਦੀ ਵਿਚਾਰ ਸੀ, ਜਿਹੜਾ ਉਹਨਾਂ ਨੇ ਮੈਨੂੰ ਅੱਜ ਵੋਟਾਂ ਪਾ ਕੇ ਜਿਤਾਇਆ। ਮੈਨੂੰ ਉਹਨਾਂ ਤੇ ਬਹੁਤ ਵੱਡਾ ਮਾਣ ਸੀ ਤੇ ਐਂ ਮਾਣ ਰਹੂਗਾ ਹਮੇਸ਼ਾ, ਮੈਂ ਉਹਨਾਂ ਤੇ ਮਾਣ ਕਰਦਾ ਰਹੂੰਗਾ।
ਕੰਮ ਕਰਕੇ ਮਗਰੋਂ ਕਹਿੰਦੇ ਧਮਕੀਆਂ ਦੇਣ ਲੱਗ ਗਏ ਆਪਣੇ ਮੈਨੇਜਰ ਸਾਹਿਬ ਹੋਰ ਸਾਰਿਆਂ ਨੂੰ ਜੀ।
ਇਹ ਟਾਈਮ ਪਹਿਲਾਂ ਦਿੱਤਾ ਹੋਇਆ ਸੀ?
ਹਾਂ, ਟਾਈਮ ਲਿਖ ਕੇ ਸਾਡੇ ਪਿੰਡ ਵੀ ਬੋਲਿਆ ਸੀਗਾ, ਅਨਾਊਂਸਮੈਂਟ ਵੀ ਹੋਈ ਹੈ ਜੀ ਤੇ ਸਾਡੇ ਪੋਸਟ ਵੀ ਲੱਗ ਗਏ ਸੀ ਮੈਨੇਜਰ ਸਾਹਿਬ ਜੀ। ਮੈਨੇਜਰ ਸਾਹਿਬ ਨੂੰ 10 ਵਜੇ ਫੋਨ ਵੀ ਕਰਿਆ ਉਹ ਬੰਦੇ ਗੁਰਧਿਆਨ ਸਿੰਘ ਸਰਪੰਚ ਨੂੰ ਜੀ, ਉਹਨੇ ਉਹ ਫੇਰ ਵੀ ਨਹੀਂ ਪਹੁੰਚੇ ਟਾਈਮ ਸਿਰ ਜੀ।
ਰਣਜੋਤ ਸਿੰਘ ਜੀ।
ਬਾਪੂ, ਕਿੰਨੀਆਂ?
138 ਵੋਟਾਂ ਮੈਨੂੰ ਪਈਆਂ ਨੇ ਜੀ। 1977 'ਚ ਪਹਿਲਾਂ ਚੋਣ ਹੋਈ ਸੀ ਜੀ ਇਹ, ਉਸ ਤੋਂ ਬਾਅਦ ਹੁਣ 24 'ਚ ਹੋਈ ਹੈ ਜੀ। ਹਾਂਜੀ, ਲੋਕਾਂ ਦਾ ਮਾਣ ਆ ਜੀ, ਲੋਕਾਂ ਨੇ ਜਿਤਾਇਆ ਆਪਾਂ ਨੂੰ, ਪਿੰਡ ਦੇ ਅਤੇ ਆਪਦੇ ਗਵਾੜਾਂ 'ਤੇ ਮਾਣ ਆ ਜੀ। ਸਾਰੇ ਪਿੰਡ 'ਚੋਂ ਪਈਆਂ ਨੇ ਵੋਟਾਂ ਤਾਂ।
ਕੀ ਨਾਮ ਆ?
ਗੁਰਤੇਜ ਸਿੰਘ ਨਾਮ ਹੈ ਬਾਈ ਆਪਣਾ। ਬਹੁਤ ਵਧੀਆ ਉਹ ਹੋਇਆ ਜੀ, ਮਾਹੌਲ ਬਹੁਤ ਸ਼ਾਂਤ ਸੀਗਾ, ਵਧੀਆ ਅਮਨ ਅਮਾਨ ਨਾਲ ਚੋਣ ਹੋਈ ਹੈ ਤੇ 88 ਵੋਟਾਂ ਪਈਆਂ ਨੇ ਆਪਾਂ ਨੂੰ। ਕਰਾਉਣੀਆਂ ਨੇ ਜੀ, ਇਹਨਾਂ ਵਾਸਤੇ ਇਹ ਪੰਗਾ ਲਿਆ ਆਪਾਂ ਵੀ ਸਾਰਿਆਂ ਨੂੰ ਇੱਕੋ ਜਿਹੀ ਮਤਲਬ ਉਹ ਹੋਵੇ, ਕੋਈ ਵੱਡੇ ਛੋਟੇ ਨੂੰ ਕੋਈ ਐ ਨਾ ਹੋਵੇ, ਕੋਈ ਵਿਤਕਰਾ ਨਾ ਰਹੇ। ਹਾਂਜੀ, ਪੂਰੀ ਕੋਸ਼ਿਸ਼ ਇਹੀ ਰੱਖਾਂਗੇ ਜੀ।
ਸਾਰੇ ਮੈਂਬਰ ਰਲ ਕੇ ਚੱਲੋਗੇ?
ਸਾਰੇ ਮੈਂਬਰ ਰਲ ਕੇ ਚੱਲਾਂਗੇ ਜੀ। ਤਿੰਨ ਚੁਣੇ ਗਏ ਆ ਜੀ ਅਸੀਂ। ਅੱਜ ਪੰਜ ਦੀ ਇਲੈਕਸ਼ਨ ਹੋਈ ਹੈ, VOTING ਪਈ ਹੈ ਤੇ ਤਿੰਨ ਮਤਲਬ ਜੇਤੂ ਹੋਏ ਆ ਜੀ।
ਅਸੀਂ ਸਾਰੇ ਮੈਂਬਰ ਰਲ ਮਿਲ ਕੇ ਪੂਰੀ ਮਿਹਨਤ ਕਰਾਂਗੇ, ਜਿੱਥੇ ਕੋਈ ਘਾਟ ਰਹਿ ਗਈ ਉਹਨੂੰ ਪੂਰੀ ਕਰਾਂਗੇ।
ਪ੍ਰਧਾਨ ਦੀ ਚੋਣ ਹੋ ਚੁੱਕੀ ਹੈ ਜਾਂ ਫਿਰ ਹੋਣੀ?
ਨਹੀਂ, ਜੋ ਪ੍ਰੋਸੈਸ ਹੁੰਦਾ ਜੀ, ਕੱਲ੍ਹ ਨੂੰ ਏਜੰਡਾ ਕੱਢਾਂਗੇ ਜੀ, 15 ਦਿਨਾਂ ਬਾਅਦ ਪ੍ਰਧਾਨਗੀ ਦੀ ਚੋਣ ਹੋਊਗੀ। ਸਰਬਸੰਮਤੀ ਨਾਲ ਹੀ ਕਰ ਲਾਂਗੇ ਜੀ, ਰਲ ਮਿਲ ਕੇ ਬੈਠ ਕੇ ਸਾਰੇ ਨਾਲ ਵਿਚਾਰ ਕਰਕੇ ਸਰਬਸੰਮਤੀ ਨਾਲ ਹੀ ਕਰ।
ਨੀਮਾ ਨੀਮਾ ਨੀਮਾ, ਥੋੜਾ ਨੀਮਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਭਾਗਾਂ ਭਰਿਆ ਦਿਨ ਹੈਗਾ। ਸਾਡਾ ਬਾਈ Nirmal Singh dhilon ਜੋ ਕਿ ਅੱਜ ਸਭ ਤੋਂ ਵੱਡੀ ਲੀਡ ਨਾਲ 208 ਵੋਟਾਂ ਨਾਲ ਜਿੱਤਿਆ। ਮੇਰੇ ਸਾਰੇ ਹੀ ਵੀਰਾਂ ਦਾ, ਸਾਰੇ ਹੀ ਪੱਤੀਆਂ ਦਾ, ਸਾਰੇ ਹੀ ਗਵਾੜ, ਸਾਰੇ ਧਨੌਲੇ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਮੇਸ਼ਾ ਹੀ ਸਾਡੇ ਤੇ ਕਿਰਪਾ ਬਣਾਈ ਰੱਖਣਾ। ਅੱਗੇ ਵੀ ਇਲੈਕਸ਼ਨ ਆ ਰਹੀਆਂ, ਸਾਰੀਆਂ ਸੰਗਤਾਂ ਨੂੰ ਅਸੀਂ ਕਹਿ ਰਹੇ ਹਾਂ ਇਸੇ ਤਰ੍ਹਾਂ ਹੀ ਸਹਿਯੋਗ ਕਰਨਾ। ਬੜੀ ਖੁਸ਼ੀ ਹੋਈ ਹੈ ਜਿਹੜਾ ਸਰਬਸੰਮਤੀ ਨਾਲ ਤੁਸੀਂ ਸਾਰੇ ਗਵਾੜਾਂ ਨੇ ਜਿਹੜੇ ਵੋਟਾਂ ਪਾਈਆਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।